ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਸੂਬੇ ਦੇ ਚਾਰ ਕੈਬਨਿਟ ਮੰਤਰੀਆਂ ਨੂੰ ਔਨ the spot ਵੱਡਾ ਝਟਕਾ ਦਿੱਤਾ ਗਿਆ। ਪਹਿਲਾਂ ਉਹਨਾਂ ਨੂੰ ਨਾ ਤਾਂ ਇੱਕ ਹਫ਼ਤੇ ਵਾਸਤੇ, ਨਾ ਇੱਕ ਮਹੀਨੇ ਵਾਸਤੇ, ਨਾ ਦੋ ਮਹੀਨਿਆਂ ਵਾਸਤੇ ਅਲਰਟ ਕੀਤਾ ਗਿਆ ਕਿ ਭਾਈ ਤੁਹਾਡੇ ਚਾਰਾਂ ਦੇ ਕੋਲੋਂ ਵਜ਼ਾਰਤ ਜਿਹੜੀ ਹੈ ਖੋਹ ਲਈ ਜਾਵੇਗੀ, ਤੁਹਾਡੇ ਕੋਲੋਂ ਜਿਹੜੇ ਅਹੁਦੇ ਨੇ ਉਹ ਖੋਹ ਲਏ ਜਾਣਗੇ। ਕੀ ਇਹਨਾਂ ਨੇ ਕੋਈ ਬੱਜਰ ਗਲਤੀਆਂ ਕੀਤੀਆਂ ਨੇ, ਗੁਨਾਹ ਕੀਤੇ ਨੇ, ਜਿਨ੍ਹਾਂ ਦੀ ਸਜ਼ਾ ਇਹਨਾਂ ਨੂੰ ਛੇਤੀ ਦੇ ਦਿੱਤੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ? ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਉਹਨਾਂ ਦੇ ਵਿੱਚੋਂ ਅਨਮੋਲ ਗਗਨ ਮਾਨ, ਜਿੰਪਾ, ਜੌੜਾ ਮਾਜਰਾ ਅਤੇ ਬਲਬੀਰ ਸਿੰਘ, ਯਾਨੀ ਕਿ ਇਹ ਖਾਸਮ ਖਾਸ ਸੀ। ਅਤੇ ਸੂਤਰ ਇਹ ਵੀ ਦੱਸ ਰਹੇ ਨੇ ਕਿ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਇਹਨਾਂ ਨੇ ਹਾਂ ਦੇ ਵਿੱਚ ਹਾਂ ਮਿਲਾਈ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਭਗਵੰਤ ਮਾਨ ਦੀ ਗੱਲ ਹਰ ਗੱਲ ਮੰਨਦੇ ਸੀ, ਹਾਂ ਦੇ ਵਿੱਚ ਹਾਂ ਮਿਲਾਉਂਦੇ ਸੀ, ਯਾਨੀ ਕਿ ਸੱਜੀਆਂ ਅਤੇ ਖੱਬੀਆਂ ਬਾਹਾਂ ਸੀ ਮੌਜੂਦਾ ਇਹ ਚਾਰ ਮੰਤਰੀ ਆਮ ਆਦਮੀ ਪਾਰਟੀ ਦੇ। ਦੱਸ ਦਈਏ ਕਿ ਅਚਾਨਕ ਹੀ ਫੈਸਲਾ ਕਿਉਂ ਲਿਆ ਗਿਆ? ਕੀ ਇਹਨਾਂ ਤੇ ਭ੍ਰਿਸ਼ਟਾਚਾਰੀ ਦੇ ਦੋਸ਼ ਲੱਗੇ ਹੋਏ ਨੇ? ਜੇ ਗੱਲ ਕਰੀਏ ਚੇਤਨ ਸਿੰਘ ਜੜਾ ਮਾਜਰਾ ਦੀ, ਚੇਤਨ ਸਿੰਘ ਜੜਾ ਮਾਜਰਾ ਤਾਂ ਹਾਲੇ ਵੀ ਅਸਤੀਫਾ ਦੇਣ ਲਈ ਰੈਡੀ ਨਹੀਂ, ਭਾਵੇਂ ਉਹਨਾਂ ਦੇ ਕੋਲੋਂ ਧੱਕੇ ਦੇ ਨਾਲ ਅਸਤੀਫਾ ਲੈ ਲਿਆ ਗਿਆ ਹੈ, ਵਜ਼ਾਰਤ ਉਸ ਦੇ ਕੋਲੋਂ ਖੋਹ ਲਈ ਗਈ ਹੈ, ਲੇਕਿਨ ਉਹ ਕਹਿੰਦੇ ਨੇ ਕਿ ਮੈਨੂੰ ਦੱਸੋ ਕਿ ਮੇਰਾ ਕਸੂਰ ਕੀ ਹੈ। ਅਨਮੋਲ ਗਗਨ ਮਾਨ, ਜਿੰਪਾ ਅਤੇ ਬਲਵੀਰ, ਇਹ ਤਿੰਨੋਂ ਮੰਤਰੀ ਬਿਲਕੁਲ ਚੁੱਪ ਨੇ। ਇਹਨਾਂ ਨੂੰ ਪਤਾ ਕਿ ਸਾਡੇ ਕੋਲ ਗਲਤੀਆਂ ਹੋਈਆਂ ਨੇ, ਡਿਵੈਲਪਮੈਂਟ ਦੇ ਕੰਮ ਨਹੀਂ ਕੀਤੇ, ਪੈਸੇ ਖਾਧੇ ਨੇ। ਜਦੋਂ ਫੇਸਬੁੱਕ ਅਸੀਂ ਚੈੱਕ ਕਰਦੇ ਹਾਂ, ਉੱਥੇ ਤਾਂ ਅਨਮੋਲ ਗਗਨ ਦੇ ਨਾਮ ਤੇ ਬੜੇ ਵੱਡੇ ਖੁਲਾਸੇ ਹੋਏ ਨੇ, ਕਰੋੜਾਂ ਦੀ ਧਾਂਦਲੀ ਹੋਈ ਹੈ। ਇਸੇ ਤਰ੍ਹਾਂ ਜਿੰਪਾ ਤੇ ਵੀ, ਇਸੇ ਤਰ੍ਹਾਂ ਬਲਬੀਰ ਸਿੰਘ ਤੇ ਵੀ। ਲੇਕਿਨ ਚੇਤਨ ਸਿੰਘ ਜੜਾ ਮਾਜਰਾ ਆਪਣੇ ਆਪ ਨੂੰ ਨਿਰਦੋਸ਼ ਦੱਸ ਰਹੇ ਨੇ। ਉਹਨਾਂ ਕਿਹਾ ਜਿਹੜੀ ਡਿਊਟੀ ਮੈਨੂੰ ਦਿੱਤੀ ਗਈ ਹੈ ਤਨ ਮਨ ਤੇ ਧਨ ਦੇ ਨਾਲ ਨਿਭਾਈ ਹੈ, ਮੇਰੇ ਤੇ ਕੋਈ ਭ੍ਰਿਸ਼ਟਾਚਾਰ ਦਾ ਦੋਸ਼ ਨਹੀਂ, ਮੇਰੇ ਹਲਕੇ ਤੋਂ ਪੁੱਛ ਲਓ, ਅਤੇ ਜਿੱਥੋਂ ਤੱਕ ਬਣਦਾ ਸੀ ਮੈਂ ਪੰਜਾਬ ਦੇ ਲੋਕਾਂ ਦਾ ਸਵਾਰਿਆ ਏ, ਵਿਗਾੜਿਆ ਨਹੀਂ। ਮੇਰੇ ਨਾਮ ਉੱਤੇ ਮੇਰੇ ਹਲਕੇ ਦੇ ਲੋਕ, ਪੰਜਾਬ ਦੇ ਲੋਕ ਕਿੰਤੂ ਪਰੰਤੂ ਨਹੀਂ ਕਰ ਸਕਦੇ। ਕੀ ਇਹਨਾਂ ਨੇ ਵੱਡੀਆਂ ਗਲਤੀਆਂ ਕੀਤੀਆਂ ਨੇ ਤਿੰਨਾਂ ਵਿਧਾਇਕਾਂ ਨੇ, ਜਿਵੇਂ ਅਨਮੋਲ ਗਗਨ ਮਾਨ ਹੋ ਗਿਆ, ਜਿੰਪਾ ਹੋ ਗਿਆ ਅਤੇ ਬਲਬੀਰ ਸਿੰਘ ਹੋ ਗਿਆ? ਇਸ ਕਰਕੇ ਇਹਨਾਂ ਦੇ ਬਿਆਨ ਨਹੀਂ ਆ ਰਹੇ। ਸੂਤਰ ਦੱਸਦੇ ਨੇ ਕਿ ਇਹਨਾਂ ਕੋਲੋਂ ਐਡੀਆਂ ਵੱਡੀਆਂ ਗਲਤੀਆਂ ਹੋ ਗਈਆਂ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਰੌਲਾ ਪਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਸੇ ਤਰ੍ਹਾਂ ਇਹਨਾਂ ਇਹਨਾਂ ਚਾਰਾਂ, ਸੌਰੀ, ਇਹਨਾਂ ਤਿੰਨਾਂ ਮੰਤਰੀਆਂ ਨੇ ਵੱਡੇ ਤੌਰ ਤੇ ਭ੍ਰਿਸ਼ਟਾਚਾਰ ਕੀਤਾ, ਲੁੱਟ ਖਸੁੱਟ ਕੀਤੀ, ਆਮ ਲੋਕਾਂ ਨੂੰ ਲੁੱਟਿਆ। ਸੂਤਰ ਦੱਸਦੇ ਨੇ ਕਿ ਇਸ ਕਰਕੇ ਅਚਨਚੇਤ ਫੈਸਲਾ ਲੈਣਾ ਪਿਆ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ। ਹਾਈ ਕਮਾਂਡ ਨੇ ਵੱਡਾ ਧਾਵਾ ਬੋਲ ਦਿੱਤਾ ਹੈ। ਹਾਈ ਕਮਾਂਡ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕੋਈ ਕੋਈ ਮੰਤਰੀ, ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਦੀ ਤਾਂ ਜਿਹੜੀ ਅਸ਼ਲੀਲ ਵੀਡੀਓ ਹੈ, ਦੂਸਰੇ ਪਾਸੇ ਅਨਮੋਲ ਗਗਨ ਮਾਨ ਦੇ ਕੰਮ ਜਿਹੜੇ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਹੇ, ਆਪਣੇ ਆਪ ਨੂੰ ਜੇ ਸਾਫ਼ ਸੁਥਰਾ ਦੱਸ ਰਹੇ ਨੇ, ਦੁੱਧ ਧੋਤਾ ਦੱਸ ਰਹੇ ਨੇ, ਉਹ ਨੇ ਚੇਤਨ ਸਿੰਘ ਜੜਾ ਮਾਜਰਾ। ਜੜਾ ਮਾਜਰਾ ਤੋਂ ਇਲਾਵਾ ਹੋਰ ਕੋਈ ਵੀ ਆਵਾਜ਼ ਨਹੀਂ ਖੜੀ ਉਠਾ ਰਿਹਾ ਜਾਂ ਬਗਾਵਤ ਨਹੀਂ ਕਰ ਰਿਹਾ ਆਮ ਆਦਮੀ ਪਾਰਟੀ ਦੇ ਖਿਲਾਫ। ਚੇਤਨ ਜੜਾ ਮਾਜਰਾ ਤੇ ਕਹਤਾ, ਮੈਨੂੰ ਸਪਸ਼ਟ ਕਰੋ ਅਤੇ ਭਾਵੇਂ ਮੇਰੇ ਕੋਲੋਂ ਵਿਧਾਇਕੀ ਤੋਂ ਵੀ ਅਸਤੀਫਾ ਲੈ ਲਓ। ਲੇਕਿਨ ਬਾਕੀ ਦੇ ਤਿੰਨੇ ਮੰਤਰੀ ਜਿਹੜੇ ਬਿਲਕੁਲ ਚੁੱਪ ਨੇ, ਉਹਨਾਂ ਨੇ ਇੱਕ ਵਾਰ ਵੀ ਸੋਸ਼ਲ ਮੀਡੀਆ ਤੇ ਆ ਕੇ ਜਾਂ ਨਿੱਜੀ ਪੱਤਰਕਾਰਾਂ ਦੇ ਨਾਲ ਕਾਨਫਰੰਸ ਕਰਕੇ ਵਿਚਾਰ ਵਟਾਂਦਰਾ ਨਹੀਂ ਕੀਤਾ ਕਿ ਸਾਨੂੰ ਕਿਉਂ ਲਾਹਿਆ ਗਿਆ ਹੈ ਜਾਂ ਸਾਡੇ ਢਾਈ ਸਾਲ ਪੂਰੇ ਹੋ ਗਏ ਨੇ, ਦੂਜੇ ਨੂੰ ਮੌਕਾ ਦੇਣਾ ਬਣਦਾ ਹੈ। ਜਿਹੜੇ ਇਹ ਚਾਰ ਸੀ, ਇਹ ਖਾਸਮ ਖਾਸ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੇਕਿਨ ਜਿਹੜੇ ਹੁਣ ਚਾਰ ਉਤਾਰੇ ਗਏ ਨੇ, ਉਹ ਖਾਸਮ ਖਾਸ ਨੇ ਅਰਵਿੰਦ ਕੇਜਰੀਵਾਲ, ਰਾਘਵ ਚੱਢਾ ਅਤੇ ਕੌਮੀ ਜਨਰਲ ਸਕੱਤਰ ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਦੇ। ਦੱਸ ਦਈਏ ਕਿ ਹੁਣ ਸਿੱਧੇ ਤੌਰ ਤੇ ਅੱਖ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਤੇ। ਪੰਜਾਬ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਤਾ ਕੇ ਇੱਕ ਵਾਰ ਫਿਰ ਕਬਜ਼ਾ ਕਰਨਾ ਚਾਹੁੰਦੀ ਹੈ। ਇਹ ਤਾਂ ਫਤਵਾ ਹੁਣ ਲੋਕਾਂ ਦੇ ਹੱਥ ਵਿੱਚ ਹੈ, ਦੇਣਾ ਜਾਂ ਨਹੀਂ ਦੇਣਾ, ਲੇਕਿਨ ਇਹਨਾਂ ਤਿੰਨਾਂ, ਚੇਤਨ ਸਿੰਘ ਜੜਾ ਮਾਜਰਾ ਤੋਂ ਇਲਾਵਾ ਬਾਕੀ ਕੋਈ ਵੀ ਬਗਾਵਤ ਨਹੀਂ ਕਰ ਰਿਹਾ ਸੂਬੇ ਦੇ ਮੁੱਖ ਮੰਤਰੀ ਖਿਲਾਫ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੇ ਖਿਲਾਫ। ਲੇਕਿਨ ਚੇਤਨ ਜੜਾ ਮਾਜਰਾ ਕਹਿ ਰਹੇ ਨੇ ਕਿ ਮੈਂ ਨਿਰਦੋਸ਼ ਹਾਂ, ਮੈਂ ਕੋਈ ਧਾਂਦਲੀ, ਮੈਂ ਕੋਈ ਭ੍ਰਿਸ਼ਟਾਚਾਰ ਨਹੀਂ ਕੀਤਾ, ਬਿਨਾਂ ਮਤਲਬ ਤੋਂ ਮੈਨੂੰ ਮੇਰੇ ਅਹੁਦੇ ਤੋਂ ਹਟਾਇਆ ਜਾ ਰਿਹਾ ਹੈ। ਧੰਨਵਾਦ।